ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਬੱਚੀ ਮੇਰੇ ਥੋੜੇ ਜਿਹੇ ਸਵਾਲ, ਸਵਾਲ ਛੋਟੇ ਛੋਟੇ ਪਰ ਬੜੇ ਹੀ ਕਮਾਲ। ਪਹਿਲਾ ਸਵਾਲ ਮੈਂ ਬਜ਼ੁਰਗਾਂ ਨੂੰ ਪਾਵਾਂਗੀ, ਦੋ ਚਾਰ ਲਾਈਨਾਂ 'ਚ ਸਵਾਲ ਨੂੰ ਮੁਕਾਵਾਂਗੀ। ਦੱਸੋ ਪੁੱਤ ਪੋਤਿਆਂ ਨੂੰ ਤੁਸੀਂ ਕੀ ਸਿਖਾਉਂਦੇ ਹੋ? ਉਂਗਲੀ ਨਾ ਲਾ ਕੇ ਕਦੀ ਗੁਰੂ ਘਰ ਲਿਆਉਂਦੇ ਹੋ? ਗੁਰੂ ਗ੍ਰੰਥ ਸਾਹਿਬ ਵਿੱਚ ਦੱਸੋ ਕਿੰਨੇ ਰਾਗ ਨੇ? 10 ਗੁਰੂਆਂ ਦੇ ਨਾਮ ਦੱਸੋ ਕਿੰਨਿਆਂ ਨੂੰ ਯਾਦ ਨੇ? ਜੇ ਆਉਂਦਾ ਨਹੀਂ ਜਵਾਬ ਕਿਤੇ ਰੁੱਸ ਕੇ ਨਾ ਬਹਿਣਾ ਜੀ, ਕਵਿਤਾ ਤੋਂ ਬਾਅਦ ਮੇਰੇ ਕੋਲ ਪੁੱਛ ਲੈਣਾ ਜੀ। ਦਾਦੀਆਂ ਤਾਈਂ ਹੁਣ ਪੁੱਛਣੇ ਸਵਾਲ ਨੇ, ਤੁਹਾਡੇ ਪੋਤਰਾਂ ਦੇ ਸਿਰੋਂ ਕੱਟੇ ਕਾਹਤੋਂ ਵਾਲ ਨੇ? ਕਬਰਾਂ ਦੇ ਉੱਤੇ ਤੁਸੀਂ ਜੋਤਾਂ ਕਿਉਂ ਜਲਾਈਆਂ ਨੇ? ਅੰਮ੍ਰਿਤ ਛਕ ਕੇ ਵਾਲੀਆਂ ਕਿਉਂ ਪਾਈਆਂ ਨੇ? ਮੇਰੀ ਗੱਲ ਦਾ ਤੁਸੀਂ ਬੁਰਾ ਨਾ ਮਨਾਉਣਾ ਜੀ, ਮਾਂ ਗੁਜਰੀ ਦੇ ਜਿਵੇਂ ਪੋਤਿਆਂ ਨੂੰ ਸਮਝਾਉਣਾ ਜੀ। ਦਾਦੀਆਂ ਤੋਂ ਬਾਅਦ ਹੁਣ ਵਾਰੀ ਆਈ ਮਾਵਾਂ ਦੀ, ਪੁੱਤਰਾਂ ਦੇ ਸਿਰ ਹੁਣ ਠੰਡੀਆਂ ਛਾਵਾਂ ਦੀ। ਤੁਸੀਂ ਦੱਸੋ ਮੂੰਹ ਤੋਂ ਭਰਵੱਟੇ ਕਿਉਂ ਮੁਨਾਏ ਨੇ? ਕਈਆਂ ਨੇ ਤੇ ਸਿਰ ਵਿੱਚੋਂ ਵਾਲ ਵੀ ਕਟਾਏ ਨੇ। ਛੋਟੇ ਬੱਚੇ ਤੁਹਾਡੇ ਕੋਲ ਕੀ ਸਿੱਖਿਆ ਲੈਣਗੇ? ਉਹ ਵੀ ਤੁਹਾਡੇ ਵੱਲ ਦੇਖ ਕੇ ਨਾਈ ਅੱਗੇ ਬਹਿਣਗੇ। ਅਗਲੇ ਸਵਾਲ ਦੇ ਲਈ ਤੁਸੀਂ ਰੈਡੀ ਹੋ? ਕੱਚ ਤੇ ਬੋਲੋ, ਰੈਡੀ ਹੋ ਕਿ ਨਹੀਂ? ਇਹ ਸਵਾਲ ਉਹਨਾਂ ਲਈ ਜੋ ਬੱਚਿਆਂ ਦੇ ਡੈਡੀ ਨੇ। ਸਿਰਾਂ ਉੱਤੇ ਪੱਗਾਂ ਪਰ ਦਾੜ੍ਹੀਆਂ ਕਿਉਂ ਮੁਨਾਈਆਂ ਨੇ? ਸਿੱਖ ਤੁਸੀਂ ਹੈ ਨਹੀਂ, ਦੱਸੋ ਤੁਰਕ ਈਸਾਈ ਜੇ? ਮਾਂ ਤੋਂ ਜ਼ਿਆਦਾ ਬੱਚੇ ਬਾਪ ਤੋਂ ਨਹੀਂ ਡਰਦੇ। ਦੱਸੋ ਤੁਹਾਡੇ ਬੱਚੇ ਨਸ਼ਾ ਕਿਉਂ ਕਰਦੇ? ਅੰਤ ਵਿੱਚ ਬਸ ਮੇਰੇ ਵੀਰ ਰਹਿ ਗਏ ਨੇ, ਚੜ੍ਹਦੀ ਜਵਾਨੀ ਵਿੱਚ ਥੱਕ ਕੇ ਜੋ ਬਹਿ ਗਏ ਨੇ। ਤੁਹਾਡੇ ਜਿੱਡੇ ਵੀਰ ਘਰੋਂ ਚੁੱਕ ਚੁੱਕ ਮਾਰੇ ਨੇ, ਇੰਨੀ ਛੇਤੀ ਦੱਸੋ ਤੁਸੀਂ ਮਨ ਕਿਉਂ ਵਿਸਾਰੇ ਨੇ? ਉਹਨਾਂ ਦੀ ਸ਼ਾਇਰੀ ਦਾ ਥੋੜ੍ਹਾ ਮੁੱਲ ਪਾ ਲਓ, ਸਿਰਾਂ ਉੱਤੇ ਸੋਨੇ ਦਸਤਾਰ ਤੇ ਸਜਾ ਲਓ। ਬਾਜਾਂ ਵਾਲੇ ਗੁਰੂ ਸਾਨੂੰ ਆਪਣਾ ਬਣਾਇਆ ਸੀ, ਪੁੱਤ ਛੱਡੇ ਸਾਨੂੰ ਗਲੇ ਨਾਲ ਲਗਾਇਆ ਸੀ। ਕੀਤਾ ਇਤਬਾਰ ਵਿਸ਼ਵਾਸ ਨਾਲ ਤੋੜਿਓ, ਪੁੱਤਾਂ ਨੂੰ ਸਜਾ ਕੇ ਸਿੱਖ ਪੁੱਤ ਉਹਦੇ ਮੋੜ।